ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਤਾਜੀ ਸੂਈ ਵੀ ਆ ਬਾਈ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ ਚੋਂ ਬਣਾਉਣ ਲੱਗੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਨੇੜੇ ਪਿੰਡ ਬਾਈ?
ਜਿਹੜੇ ਸਲਾਬਪੁਰ ਹੈਗੇ ਜੀ, ਇੱਧਰ ਰਾਮਪੁਰਾ ਫੂਲ, ਵਿਚਾਲੇ ਜੇ ਪਿੰਡ ਹੈ ਜੀ ਦੋਨਾਂ ਦੇ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਠੀਕ ਹੈ ਜੀ।
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ, ਕਿਹੜਾ ਸੂਆ ਸੂਈ ਆ?
ਪਲੂਣ ਹੀ ਸੂਈ ਬਾਈ, ਪਹਿਲਾ ਸੂਆ।
ਕਦੋਂ ਸੂਈ ਆ ਬਾਈ?
ਇਹਨੂੰ ਚਾਰ ਪੰਜ ਦਿਨ ਹੋਏ ਸੂਈ ਨੂੰ।
ਠੀਕ ਹੈ ਬਾਈ।
ਹਾਂਜੀ।
ਤੇ ਬੱਚਾ ਕੀ ਦੇਤਾ ਕਰਮ ਵਾਲੀ?
ਬੱਚੀ ਦਿੱਤੀ ਹੋਈ ਜੀ।
ਬੱਚੀ ਦੇਤੀ?
ਹਾਂਜੀ, ਬੱਚੀ।
ਬੱਚੀ ਚੰਗੀ ਹੈ ਨਾ?
ਹਾਂਜੀ।
ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ ਬਾਈ, ਬੱਚੀ ਵੀ ਚੰਗੀ ਆ।
ਹਾਂਜੀ।
ਤੇ ਕਿੰਨਾ ਬਾਈ ਹੁਣ ਬੌਲਾ ਜਾਂ ਦੁੱਧ ਤਿਆਰ ਆ ਬਾਈ?
ਇਸ ਟਾਈਮ ਤਾਂ ਬਾਈ ਗਿਆਰਾਂ ਲੀਟਰ ਦੇ ਕੋਲੇ ਇਹ, ਮੰਨ ਲਾ ਬੰਦੇ ਦੀ ਸਮਾਈ ਨਹੀਂ ਸੀ, ਆਪਾਂ ਹੁਣੇ ਲੈ ਕੇ ਆਂਦੇ, ਮੰਨ ਲਾ ਰਾਤ ਲਈ ਸੀਗਾ, ਚੜਾ ਸਵੇਰੇ ਚੜਾ ਕੇ ਹੁਣੇ ਲਿਆ ਕੇ ਆਪਾਂ ਵੀਡੀਓ ਬਣਾ ਰਹੇ ਹਾਂ ਜੀ।
ਠੀਕ ਹੈ ਬਾਈ। ਠੀਕ ਠੀਕ ਆ ਬਾਈ।
ਤੇ ਬੰਦਾ ਦੀ ਥੋੜੀ ਸਮਾਈ ਨਹੀਂ ਛੱਡੀ ਵਾਲੀ।
ਹੂੰ ਥਣ ਥੁਣ ਬੜਾ ਚੰਗਾ ਲੱਗਿਆ ਹਨਾ।
ਤੇ ਬੈੜ ਬਹੁਤ ਚੰਗੀ ਹੈ ਜੀ, ਸਾਫ ਸੁਥਰੀ ਬਰੀਕਾਂ ਵਾਲੀ ਬੈੜ ਹੈ ਜੀ, ਪੂਰੀ ਸਾਫ।
ਹੂੰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੇਵਾ ਚੰਗਾ ਬਾਈ, ਕੱਦ ਚੰਗਾ, ਚਮਕ ਚੰਗੀ ਆ।
ਤੇ ਹਾਂਜੀ ਹਾਂਜੀ, ਪੂਰਾ ਕੱਦ ਆ ਜੀ ਬੈੜ ਦਾ, ਪੂਰੀ ਬਰੀਕੀ ਚ ਬੈੜ ਹੈ ਜੀ।
ਸਹੀ ਆ ਬਾਈ।
ਹਾਂਜੀ, ਇੱਕ ਨੰਬਰ ਜੀ, ਚਵਾਈ ਚੁਈ ਬਹੁਤ ਸੋਹਣੀ।
ਹੂੰ ਚਵਾਈ ਚੁਈ ਕਿਵੇਂ ਆ? ਠੀਕ ਆ ਬਾਈ। ਪਛਾਂ ਤੋਂ ਲੇਵਾ ਚੈੱਕ ਕਰ ਲਓ, ਪਛਾਂ ਤੋਂ ਵੀ ਲੇਵਾ ਚੰਗਾ।
ਦੇਖੋ ਜੀ, ਦੇਖੋ ਜੀ,
ਕਿਆ ਬਾਤ ਆ, ਫੀਟਿੰਗ ਬੜੀ ਤਕੜੀ ਆ ਨਾ ਲੇਵੇ ਦੀ।
ਬਹੁਤ ਸਾਫ ਬੈੜ ਹੈ, ਦੇਖੋ ਜੀ।
ਹੂੰ ਕਿਆ ਬਾਤ, ਖੋਲ ਬਾਈ।
ਥਣ ਥੋਣਾ ਪੂਰਾ ਦੂਜੇ ਸੂਏ ਵਰਗਾ ਲੱਗਿਆ ਜੀ, ਮੋਟਾ ਥਣ। ਬਾਕੀ ਚਵਾਈ ਪੋਲੀ ਹੈ ਜੀ, ਬਹੁਤ ਸੋਹਣੀ।
ਹਾਂਜੀ, ਤੋਰ ਕੇ ਦਿਖਾ ਦਿਓ। ਸਹੀ ਗੱਲ, ਦੋ ਨਗ ਮਿਲ ਜਾਣੇ ਆ ਬਾਈ, ਬੱਚਾ ਮਗਰ ਬੱਚੀ ਆ, ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ।
ਹਾਂਜੀ
ਵੈੜ ਵੀ ਖੈਰ ਠੀਕ ਆ ਬਾਈ, ਗਰਮੀ ਘੱਟ ਮੰਨੂ ਤੇ ਫੈਂਡ ਫੂੰਡ ਫੁੱਲ ਆਊਗੀ।
ਹਾਂਜੀ,
ਕੱਦ ਚੰਗਾ, ਬਰੀਡ ਚੰਗੀ ਆ, ਥਣ ਚੰਗਾ ਲੱਗਿਆ। ਚਬਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ। ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਫੇਸ ਫੂਸ ਬੜਾ ਚੰਗਾ।
ਬਹੁਤ ਸਾਫ ਬੈੜ ਹੈ ਜੀ, ਗਾਂ ਨੂੰ ਵੀ ਵਧਣ ਵਾਲੀ ਚੀਜ਼ ਹੈ ਜੀ, ਬਹੁਤ ਚੰਗੀ ਬੈੜ ਆ।
ਹੂੰ ਸਹੀ ਆ ਬਾਈ।
ਇਹਦੇ ਜਿੰਨੀ ਮਤਲਬ ਬੈੜ ਚੰਗੀ ਸੀਗੀ, ਉਨੀ ਸਮਾਈ ਨਹੀਂ ਚੰਗੀ ਸੀ ਉਹਨਾਂ ਦੀ। ਬੈੜ ਬਹੁਤ ਸਾਫ ਹੈ ਜੀ।
ਹੂੰ ਕੀ ਮੁੱਲ ਆ ਬਾਈ ਜਾਇਜ਼?
ਬਈ ਇਹਦਾ ਬਿਲਕੁਲ ਜਾਇਜ਼ ਅੜਤਾਲੀ ਹਜ਼ਾਰ ਰੁਪਏ ਲੈ ਲਾਂਗੇ ਬੈੜ ਦਾ।
ਅੜਤਾਲੀ ਹਜ਼ਾਰ।
ਹਾਂਜੀ, ਅੜਤਾਲੀ ਦੇ ਦਾਂਗੇ।
ਠੀਕ ਆ, ਜਮਾ ਜਾਇਜ਼ ਮੁੱਲ ਆ ਬਾਈ, ਅੜਤਾਲੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਵਿੱਚੋਂ ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਲੇਵਾ ਚੈੱਕ ਕਰੋ, ਲੇਵੇ ਦੀ ਫੀਡਿੰਗ ਚੈੱਕ ਕਰੋ, ਥਣ ਚੈੱਕ ਕਰੋ, ਇੱਕ ਨੰਬਰ ਥਣ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾਉਣਾ।
ਬੈੜ ਪੂਰੀ ਛੋਟੀ ਨਾ ਮੰਨੇ ਜੀ ਬੰਦਾ, ਲੱਗਾ ਜੀ ਮੁੱਲ ਛੋਟਾ ਵੀ ਐ ਛੋਟੀ ਨਹੀਂ, ਕੱਦ ਵਾਲੀ ਬੈੜ ਹੈ ਜੀ ਪੂਰੀ।
ਸਹੀ ਗੱਲ ਆ ਬਾਈ।
ਇਹ ਗੱਲ ਨਹੀਂ ਵੀ ਨੇੜੇ ਨੂੰ ਛੋਟੀ ਲੱਗੂ ਐ ਵੱਡੀ ਵਿਖਾਤੀ ਆਪਾਂ, ਐ ਨਹੀਂ ਗੱਲ ਕੋਈ।
ਹੂੰ ਸਹੀ ਆ ਬਾਈ।
ਹਾਂਜੀ
ਮਾਰ ਦੋ ਬਾਈ ਧਾਰਾਂ ਮਾਰ ਦੋ।
ਹਾਂਜੀ, ਠੰਡੀ ਠੁੰਡੀ ਬਹੁਤ ਜੀ ਬੈੜ।
ਠੰਡੀ ਤਾਂ ਫੁੱਲ ਆ ਕਿ ਨਹੀਂ ਬਾਈ? ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ। ਬਾਕੀ ਸੂਈ ਸਵਾਈ ਆ ਬਾਈ, ਕਿਆ ਬਾਤ ਆ।
ਹਾਂਜੀ,
ਬਾਕੀ ਧਾਰਾਂ ਧੂਰਾਂ ਮਾਰ ਕੇ ਦਿਖਾਉਣੇ ਆ, ਕੋਈ ਨਹੀਂ।
ਬਾਕੀ ਬੱਚੀ ਹੈ ਜੀ ਮਗਰ ਨਾਲ ਹੀ ਸਮਝਣਾ ਨਹੀਂ ਵੀ।
ਹੂੰ ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂਜੀ, ਥਣ ਤੁਹਾਨੂੰ ਬਹੁਤ ਚੰਗਾ ਲੱਗੂ ਥਣ।
ਲੈ ਥਣ ਨੇੜ ਤੋਂ ਚੈੱਕ ਕਰਵਾ ਨੇ।
ਚਲ ਕਰੀ ਬੱਚੀ ਇਧਰ ਆ, ਦਿਖਾਓ ਜੀ ਥਣ।
ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕਿਆ ਬਾਤ ਆ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਉਂਦਾ। ਠੰਡੀ ਸੀਲ ਆ ਕਿ ਨਹੀਂ?
ਹਾਂਜੀ, ਠੰਡੀ ਸੀ।
ਹੂੰ
ਆਹ ਦੇਖੋ ਜੀ, ਚਵਾਈ ਚੂਈ ਇੱਕ ਨੰਬਰ ਹੈ ਜੀ।
ਲੈ। ਚਵਾਈ ਚੈੱਕ, ਚੂਣ ਬੜਾ ਚੰਗਾ ਨਾ ਬਾਈ?
ਹਾਂਜੀ।
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ ਬਈ। ਕਿਆ ਬਾਤ ਹੈ, ਬਾਹਲੀ ਚੰਗੀ ਚਵਾਈ ਆ ਹਨਾ।
ਹਾਂਜੀ, ਆ ਮਗਰਲੇ ਥਣਾਂ ਚੈੱਕ ਕਰ ਲਓ ਜੀ।
ਹੂੰ, ਕਿਆ ਬਾਤ ਹੈ, ਇੱਕ ਨੰਬਰ ਚੋਣ ਆ ਬਈ। ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ, ਚਵਾਈ ਤਾਂ ਪੂਰੀ ਪੋਲੀ ਆ ਕਰਮ ਵਾਲੀ। ਕਿਆ ਬਾਤ ਹੈ ਬਈ। ਲੈ ਦੁੱਧ ਤੁਰ ਪਿਆ ਬਈ, ਇੱਕ ਨੰਬਰ ਪੂਰੀ ਪੋਲੀ ਚਵਾਈ।
ਹਾਂਜੀ।
ਬਾਕੀ ਮੁੱਲ ਜਮਾ ਜਾਇਜ਼ ਅੜਤਾਲੀ ਹਜ਼ਾਰ ਰੁਪਇਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਸਫਾਈ ਦੇਖੋ ਜੀ ਬੈੜ ਦੀ।
ਚਮਕ ਚਮਕ ਚੰਗੀ ਆ। ਪਛਾਣ ਤੋਂ ਲੇਵਾ ਇੱਕ ਵਾਰੀ ਫਿਰ ਚੈੱਕ ਕਰ ਲਓ। ਲੈ ਲੇਵਾ ਚੰਗਾ ਹਨਾ।
ਹਾਂਜੀ, ਪੂਰੀ ਸਾਫ ਸੁਥਰੀ ਬੈੜ ਆ, ਥਣ ਪੂਰਾ ਮੋਟਾ ਲੱਗਿਆ ਜੀ।
ਹੂੰ, ਸਹੀ ਆ ਬਈ।
ਹਾਂਜੀ।
ਕਿਸੇ ਵੀਰ ਨੂੰ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।